ਕ੍ਰਾਂਤੀਕਾਰੀ ਧਰਤੀ ਮੋਗਾ, ਸਾਹਿਤਕਾਰਾਂ, ਲੇਖਕਾਂ, ਸ਼ਹੀਦਾਂ ਦੀ ਧਰਤੀ ਮੋਗਾ, ਤੁਸੀਂ ਆਪਣੀ ਸੂਬੇ ਦੀ ਤੇ ਦੇਸ਼ ਦੀ ਤਰੱਕੀ ਲਈ ਆਪਣਾ ਯੋਗਦਾਨ ਪਾਉਣ ਦੇ ਵਾਸਤੇ ਦਿਲ ਦੇ ਵਿੱਚ ਇੱਛਾ ਲੈ ਕੇ, ਤਮੰਨਾ, ਉਮੀਦ ਲੈ ਕੇ ਅੱਜ ਇੱਥੇ ਪਹੁੰਚੇ ਹੋ। ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਸਵੇਰੇ ਮੈਂ ਵਿਧਾਨ ਸਭਾ 'ਚ ਬੋਲ ਰਿਹਾ ਸੀ ਜਦੋਂ, ਤਾਂ ਮੈਂ ਉਦੋਂ ਵੀ ਉੱਥੇ ਇਹੀ ਕਿਹਾ ਸੀ ਕਿ ਅਸੀਂ ਪੰਜਾਬ ਦੇ ਹਰ ਵਰਗ ਨੂੰ ਤਰੱਕੀ ਕਰਦਾ ਦੇਖਣਾ ਚਾਹੁੰਦੇ ਹਾਂ। ਵਪਾਰੀ ਹੈ ਭਾਵੇਂ, ਭਾਵੇਂ ਕਿਸਾਨ ਹੈ, ਭਾਵੇਂ ਮੁਲਾਜ਼ਮ ਹੈ, ਭਾਵੇਂ ਦੁਕਾਨਦਾਰ ਹੈ, ਭਾਵੇਂ ਉਹ ਛੋਟਾ ਕਿਸਾਨ ਹੈ ਜਾਂ ਬਾਗਬਾਨੀ ਵਾਲੇ ਬਾਗਾਂ ਦਾ ਮਾਲਕ ਹੈ, ਕੋਈ ਸਟਾਰਟਅਪ ਕਰ ਰਿਹਾ ਨਵਾਂ ਟੈਕਨੋਲੋਜੀ ਨਾਲ ਰਿਲੇਟਡ, ਜੋ ਮਰਜ਼ੀ ਹੋਵੇ, ਅਸੀਂ ਸਾਰੇ ਜਿੰਨੇ ਵੀ ਕੰਮਕਾਰ ਧੰਦੇ ਇਸ ਗੁਰੂ ਨਾਨਕ ਸਾਹਿਬ ਦੀ ਕਿਰਤ ਕਰੋ ਦੀ ਧਰਤੀ ਤੇ ਮੌਜੂਦ ਨੇ, ਅਸੀਂ ਉਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਤੇ ਉਹਨਾਂ ਨੂੰ ਤਰੱਕੀ ਕਰਦਾ ਦੇਖਣਾ ਚਾਹੁੰਦੇ ਹਾਂ।